ਨੇ ਫੋਟੋ ਨਾਲ ਵੀਡੀਓ ਬਣਾ ਵੀਡੀਓ ਨਹੀਂ।
ਜਸਵਿੰਦਰ ਆਈ ਬਾਈ, ਲਾ ਮਾੜਾ ਜਿਹਾ ਲਵੇ।
ਵਰਦੀ ਦਾ ਕਰਦੇ ਦਾ ਪਰਚਾ ਕੱਟ ਦੇ ਜਨਾਬ।
ਇਹ ਯੂਨੀਫਾਰਮ ਕਿਹੜਾ ਪਾਈ ਹੋਈ ਆ?
ਯੂਨੀਫਾਰਮ ਕੱਟ ਦੇ।
ਜਿਹੜਾ ਕਿੰਨੇ ਨੰਬਰ ਲਾਇਆ ਸੀ ਆਪਣੇ? ਉਹ ਯਾਰ, ਅਸੀਂ ਤਾਂ ਇੰਨਾ ਕੋਆਪਰੇਟ ਕੀਤਾ, ਤੈਨੂੰ ਘੰਟਾ ਹੋ ਗਿਆ ਤੈਨੂੰ ਖੜੇ ਨੂੰ। ਛੋਟੇ ਛੋਟੇ ਜਵਾਕ ਨੇ ਵਿੱਚ। ਉਹ ਐ ਨਹੀਂ ਹੁੰਦਾ ਕੁਛ ਜੀ, ਤੂੰ ਐ ਤਾਂ ਨਾ ਕਹਿ ਯਾਰ।
ਇਹ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੇ ਨਿਰਦੇਸ਼ਾਂ ਹੇਠਾਂ ਇਹ ਅੱਜ ਦਿੜ੍ਹਬੇ ਟੀਮ 2 ਦਿਨ ਦੇ ਲਈ ਆਈ ਸੀ ਤੇ ਅਸੀਂ ਸਾਰੇ ਵਹੀਕਲਾਂ ਨੂੰ ਚੈੱਕ ਕੀਤਾ। ਚੈੱਕ ਕਰਨ ਦੇ ਦੌਰਾਨ ਜਿਹੜੀ ਵੀ ਚੀਜ਼ ਦੀ ਕਮੀ ਪਾਈ ਗਈ ਆ, ਉਹਨਾਂ ਦਾ ਚਲਾਨ ਕੱਟਿਆ। ਬਾਕੀ ਅਸੀਂ ਜਿਨ੍ਹਾਂ ਦੇ ਕਾਗਜ਼ ਪੂਰੇ ਸੀ ਤੇ ਉਹਨਾਂ ਨੂੰ ਵੀ ਹਦਾਇਤ ਕੀਤੀ ਆ, ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਚਲੋ ਗੱਡੀ ਚਲਾਉਣ ਵੇਲੇ ਆਪਦੀ ਸੀਟ ਬੈਲਟ ਲਾ ਕੇ ਰੱਖੋ ਤੇ ਬੱਚੇ ਵੱਧ ਨਾ ਬਿਠਾਓ ਤੇ ਪੂਰੇ ਡਾਕੂਮੈਂਟਸ ਰੱਖੋ।
ਅੱਜ ਕਿੰਨੇ ਚਲਾਨ ਕੱਟੇ ਗਏ ਨੇ?
ਅੱਜ ਤਕਰੀਬਨ 7 ਕਰ, ਇਹਦੇ ਵਿੱਚੋਂ ਵਿੱਚ ਵਰਦੀ ਵਾਲੇ ਕਰਤੇ, ਵਿੱਚ ਬੀਮੇ ਵਾਲਾ ਕਰਤਾ, ਇੱਕ ਪ੍ਰਦੂਸ਼ਣ ਵਾਲਾ ਕਰਤਾ ਜੀ। ਜਿਵੇਂ ਕੱਲ ਅਸੀਂ ਡੋਰ, ਐਮਰਜੈਂਸੀ ਡੋਰ ਖੁੱਲਦੀ ਨਹੀਂ ਸੀ, ਉਹਦਾ ਵੀ ਕਰਿਆ ਜੀ। ਹਾਂਜੀ।
ਅੱਜ ਦੇਖਿਆ ਗਿਆ ਕਿ ਤੁਹਾਨੂੰ ਦੇਖਦੇ ਹੋਏ, ਚੈਕਿੰਗ ਨੂੰ ਦੇਖਦੇ ਹੋਏ ਡਰਾਈਵਰ ਨੇ ਆਪਣਾ ਰੂਟ ਚੇਂਜ ਕਰ ਲੈਂਦੇ ਨੇ, ਸਕੂਲੋਂ ਵੀ ਲੇਟ ਹੋ ਜਾਂਦੇ ਨੇ, ਉਹਦੇ ਸੰਬੰਧ ਦੇ ਵਿੱਚ ਕੀ ਕਰ ਰਹੇ ਹੋ?
ਇਹ ਅਸੀਂ ਟਾਈਮ ਦੀ ਟਾਈਮ ਪਾ ਕੇ ਆਉਂਦੇ ਰਹਾਂਗੇ ਜੀ। ਕਿੰਨੀ ਕੁ ਦੇਰ ਚੇਂਜ ਕਰਨਗੇ? ਅਸੀਂ ਸਕੂਲਾਂ 'ਚ ਵੀ ਜਾ ਕੇ ਚੈੱਕ ਕਰਾਂਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਇੰਨੀਆਂ ਸਰਕਾਰ ਦੀਆਂ ਹਦਾਇਤਾਂ ਦੇ ਬਾਵਜੂਦ ਵੀ ਇੰਨੇ ਐਕਸੀਡੈਂਟ ਵੀ ਹੋ ਰਹੇ ਨੇ, ਪਰ ਫੇਰ ਵੀ ਨੇ ਜਿਹੜੇ ਸਕੂਲ ਜਾਂ ਡਰਾਈਵਰ ਚਾਲਕ ਨੇ ਜਿਹੜੇ, ਵਾਹਨ ਚਾਲਕ ਨੇ ਜਿਹੜੇ, ਉਹ ਫੇਰ ਵੀ ਕਿਤੇ ਨਾ ਕਿਤੇ ਅਣਗਹਿਲੀ ਕਰਦੇ ਨੇ, ਉਹਦੇ ਸੰਬੰਧ ਦੇ ਵਿੱਚ ਕੀ ਕਹਿੰਦੇ ਤੁਸੀਂ?
ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਜਦੋਂ ਬੰਦੇ ਨੂੰ ਐਡਮਿਸ਼ਨ ਕਰਾਉਂਦੇ ਆ ਸਾਰੇ, ਆਪਾਂ ਫੀਸ ਵੀ ਦਿੰਦੇ ਆ ਜੀ, ਤੁਸੀਂ ਆਪਦਾ ਚੈੱਕ ਕਰੋ, ਮਤਲਬ ਕਿ ਜੋ ਕਾਗਜ਼ ਪੱਤਰ ਪੂਰੇ ਹੁੰਦੇ ਨੇ। ਅਸੀਂ ਪ੍ਰਿੰਸੀਪਲ ਨੂੰ ਵੀ ਇਹ ਹਦਾਇਤ ਕਰਦੇ ਆ ਜੀ, ਅਪੀਲ ਵੀ ਕਰਦੇ ਆ ਚਲੋ ਵੀ ਜੇ ਕਾਗਜ਼ ਪੱਤਰ ਗੱਡੀ ਦੇ ਪੂਰੇ ਕਰਕੇ ਹੀ ਗੱਡੀ ਸਕੂਲ ਚੋਂ ਬਾਹਰ ਕੱਢੋ।